ਦੇਖੋ ਬਾਬਾ, ਇਹ ਸਰਕਾਰੀ ਕੰਮ ਆ, ਇਹਦੇ ਵਿੱਚ ਤੁਸੀਂ ਨਹੀਂ ਰੋਕ ਸਕਦੇ, ਠੀਕ ਆ ਨਾ? ਅਸੀਂ ਤਾਂ ਤੁਹਾਡੇ ਫਾਇਦੇ ਦੀ ਗੱਲ ਕਰ ਰਹੇ ਹਾਂ। ਨਹੀਂ, ਇੱਕ ਮਿੰਟ, ਅਸੀਂ ਆਪਦੀ ਡਿਊਟੀ ਕਰ ਰਹੇ ਹਾਂ ਨਾ, ਅਸੀਂ ਆਪਦੀ ਡਿਊਟੀ ਕਰ ਰਹੇ ਹਾਂਗੇ, ਠੀਕ ਆ ਕਿ ਨਹੀਂ? ਇੱਕ ਮਿੰਟ, ਗੱਲ ਸੁਣ, ਅਸੀਂ ਆਪਦੀ ਡਿਊਟੀ ਨਾ ਕਰੀਏ, ਤੁਸੀਂ ਸਾਡੇ ਉੱਤੇ
ਚਿੱਪ ਵਾਲੇ ਮੀਟਰ ਜਿਹੜੇ ਲਗਾਤੇ ਆ ਸਰਕਾਰ ਨੇ ਧੱਕੇ ਦੇ ਨਾਲ, ਜਿਹਦੇ ਨਾਲ ਸਿੱਧਾ ਹੀ ਅੱਜ ਦਿਸ ਰਿਹਾ ਵੀ ਬਿਜਲੀ ਬੋਰਡ ਨੂੰ, ਪਬਲਿਕ ਅਦਾਰੇ ਨੂੰ ਜਿਹੜਾ ਵਾ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਜਾ ਰਿਹਾ, ਵੇਚਿਆ ਜਾ ਰਿਹਾ। ਉਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਜਿਹੜੇ ਬਿਜਲੀ ਵਾਲੇ ਮੀਟਰ ਲਾਹ ਕੇ ਜੋ ਫੈਸਲਾ ਕੀਤਾ ਵਾ, ਉਹ ਅਸੀਂ ਬਿਜਲੀ ਦਫ਼ਤਰਾਂ ਦੇ ਵਿੱਚ ਐਸਡੀਓ ਨੂੰ ਸੰਬੰਧਿਤ ਜਿਹੜੇ ਆ, ਉਹ ਅਸੀਂ ਅੱਜ ਜਮ੍ਹਾਂ ਕਰਾਉਣ ਵਾਸਤੇ ਪੂਰੀਆਂ ਸਾਡੀਆਂ ਤਿਆਰੀਆਂ ਮੁਕੰਮਲ ਆ। ਇਸ ਵਕਤ ਅਸੀਂ ਪਿੰਡ ਮਾਣੋਚਾਹਲ ਦੇ ਵਿੱਚ ਆ ਵੇਖ ਲਓ, ਵੱਡੀ ਪੱਧਰ ਤੇ ਜੇ ਆ ਰਹੇ ਆ, ਆ ਝਾਤ ਮਾਰ ਲਓ, ਵੱਡੀ ਪੱਧਰ ਤੇ ਜਿਹੜੇ ਅੱਜ ਅਸੀਂ ਮੀਟਰ ਚਿੱਪ ਵਾਲੇ ਲਾਹ ਕੇ ਤੇ ਅਸੀਂ ਇੱਥੋਂ ਜਮ੍ਹਾਂ ਕਰਾਉਣ ਲੱਗੇ ਆ ਜੀ। ਸਾਡੀ ਮੰਗ ਇਹ ਆ ਵੀ ਪਹਿਲੇ ਕਾਲੇ ਮੀਟਰ ਲਿਆਂਦੇ ਜਾਣ, 1 ਰੁਪਈਆ ਬੱਤੀ ਯੂਨਿਟ ਕੀਤੀ ਜਾਵੇ। ਸਾਨੂੰ ਸਬਸਿਡੀਆਂ ਦੀ ਲੋੜ ਨਹੀਂ ਗੀ, ਕਿਉਂਕਿ ਪੰਜਾਬ ਨੂੰ ਸਬਸਿਡੀਆਂ ਦੀ ਲੋੜ ਨਹੀਂ।
ਇਹ ਹੈ ਜੀ ਚਿੱਪ ਵਾਲਾ ਮੀਟਰ ਜਿਹੜੇ ਸਰਕਾਰ ਲਾ ਰਹੀ ਆ, ਔਰ ਸਰਕਾਰ ਪ੍ਰਾਈਵੇਟੇਸ਼ਨ ਕਰਨ ਦੇ ਲਈ ਇਹ ਮੀਟਰਾਂ ਤੋਂ ਸ਼ੁਰੂਆਤ ਹੋਈ ਆ। ਬਿਜਲੀ ਬੋਰਡ ਵੇਚਣ ਜਾ ਰਹੀ ਆ ਸਰਕਾਰ, ਅਸੀਂ ਇਹਨੂੰ ਬਚਾਉਣਾ ਚਾਹੁੰਦੇ ਆ।
ਹੈ ਕਿਹਦਾ ਵਾ?
ਇਹ ਹੈ ਜੀ।
ਆਪਣੇ ਇਹਨਾਂ ਦੇ ਉਹ ਬੰਦਾ ਲਿਆਓ ਨਾ, ਕਿੱਥੇ ਆ, ਕਿਹਦਾ ਵਾ ਮੀਟਰ ਯਾਰ, ਬਰਾਬਰ ਖੜੇ ਬੰਦਾ ਆ ਕੇ। ਉਹਨੂੰ ਬਰਾਬਰ ਲਿਆ, ਉਰੇ, ਉਰੇ ਖੜਾ।
ਉਰੇ ਲਿਆ ਬੁੱਧ ਸਿੰਘ ਉਹਨੂੰ।
ਉਹ ਲਿਆਓ ਉਹਨਾਂ ਨੂੰ, ਉਰੇ ਲਿਆਓ।
ਲਿਆਓ, ਲਿਆਓ, ਲੇਡੀਜ਼ ਆ ਚਾਹੇ ਜੈਂਟਸ ਆ, ਉਰੇ ਕਰ ਲਓ।
ਉਹਦੀ ਜਸਵੀਰ ਕੌਰ ਦੇ ਨਾਂ ਤੇ ਮੀਟਰ ਹੈਗਾ। ਸਸਰਾਲੀ ਪਿੰਡ 'ਚ ਆਪਾਂ ਖੜੇ ਆ ਇਸ ਟਾਈਮ। ਸਸਰਾਲੀ ਪਿੰਡ ਤੋਂ ਇਹ ਜਿਹੜੀਆਂ, ਜਿਨ੍ਹਾਂ ਦਾ ਮੀਟਰ ਉਹ ਵੀ ਨਾਲ ਨੇ ਆਪਣੇ, ਜਿਹੜੇ ਆਪਾਂ ਨੂੰ ਸਹਿਮਤੀ ਦੇ ਰਹੇ ਨੇ, ਆਪਾਂ ਉਹਨਾਂ ਦੇ ਮੀਟਰ ਉਤਾਰ ਰਹੇ ਆ। ਤੇ ਇਹ ਚਿੱਪ ਵਾਲੇ ਮੀਟਰ ਨੇ ਜਿਹੜੇ ਸਰਕਾਰ ਲਾ ਕੇ ਪ੍ਰਾਈਵੇਟੇਸ਼ਨ ਕਰਨ ਜਾ ਰਹੀ, ਬਿਜਲੀ ਬੋਰਡ ਵੇਚਣ ਜਾ ਰਹੀ ਆ, ਤੇ ਆਪਾਂ ਇਹਨੂੰ ਬਚਾਉਣਾ, ਬਚਾਉਣਾ ਸਾਰਿਆਂ ਦੇ ਪਿੰਡ ਦੇ ਸਹਿਯੋਗ ਨਾਲ ਆ, ਇਕੱਲੇ ਦਾ ਕੋਈ ਇੱਥੇ ਕੰਮ ਨਹੀਂ। ਇਹ ਇਕੱਲਾ ਸਸਰਾਲੀ ਪਿੰਡ ਵਾ।
ਜਿਹੜਾ ਆਪੇ ਆ ਗਿਆ ਭੱਜਿਆ, ਉਹਨੂੰ ਧੱਕਾ ਕਰਨਾ ਪਿਆ ਇਹਦਾ।
ਆਹ ਦੇਖ ਲਓ, ਆਹ ਦੇਖ ਲਓ, ਤਾਰਾਂ ਹੈ ਨਹੀਂ ਗੀਆਂ, ਮੀਟਰ ਚੱਲ ਰਿਹਾ। ਆਹ ਤਾਰਾਂ ਲਾਹਤੀਆਂ ਨੇ, ਮੀਟਰ ਚੱਲ ਰਿਹਾ। ਹਾਂ, ਚਲੋ ਬੇਇੱਜ਼ਤੀ ਕਰਨੀ ਸੋ। ਡਾਇਰੈਕਟ ਤਾਰ ਜੋੜ ਰਹੇ ਆ। ਅਸੀਂ ਬਿਜਲੀ ਬੋਰਡ ਨੂੰ ਕਹਿੰਦੇ ਆ ਵੀ ਅਸੀਂ ਉਤਾਰ ਰਹੇ ਆ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੀ ਜ਼ਿੰਮੇਵਾਰੀ ਆ।
ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੀ ਜ਼ਿੰਮੇਵਾਰੀ ਆ, ਜੇ ਕਿਸੇ ਖਪਤਕਾਰ ਨੂੰ ਅਸੀਂ ਆ ਮੀਟਰ ਤਾਰਿਆ, ਸਾਡੀ ਜ਼ਿੰਮੇਵਾਰੀ ਆ। ਕੋਈ ਕਾਰਵਾਈ ਆ ਸਾਡੇ ਤੇ ਕਰੋ, ਅਸੀਂ ਸਹਿਣ ਨੂੰ ਤਿਆਰ ਆ। ਕੋਈ ਜੁਰਮਾਨਾ ਸਾਡੇ ਤੇ ਪਾ ਦਿਓ, ਮੇਰੇ ਤੇ ਪਾ ਦਿਓ, ਕੋਈ ਪਰਵਾਹ ਨਹੀਂ ਹੈਗੀ, ਮੈਂ ਆਪੇ ਲੜ ਲੂੰਗਾ ਸਰਕਾਰ ਨਾਲ। ਲੜਦੇ ਆ ਰਹੇ ਹਾਂ, ਲੜਾਂਗੇ, ਪਰ ਅਸੀਂ ਬਿਜਲੀ ਵੇਚਣ ਨਹੀਂ ਦੇਣੀ, ਬਿਜਲੀ ਬੋਰਡ ਵੇਚਣ ਨਹੀਂ ਦੇਣਾ। ਤੁਸੀਂ ਬਠਿੰਡੇ ਵਾਲਾ ਥਰਮਲ ਪਲਾਂਟ ਵੇਚਤਾ, 700 ਕਰੋੜ ਰੁਪਈਆ ਤੁਸੀਂ ਪਹਿਲਾਂ ਖਰਚ ਕੀਤਾ ਉੱਤੇ ਤੇ 10 ਦਿਨਾਂ ਬਾਅਦ ਤੁਸੀਂ ਵੇਚ ਦਿੱਤਾ। ਤੁਸੀਂ ਸਾਰੀਆਂ ਪ੍ਰਾਈਵੇਟ ਜਿੰਨੀਆਂ ਜ਼ਮੀਨਾਂ ਨੇ ਬਿਜਲੀ ਬੋਰਡ ਦੀਆਂ, ਸਾਰੀਆਂ ਵੇਚਣੀਆਂ ਲਾਤੀਆਂ। ਸਾਰੀਆਂ ਦੇ ਨੋਟੀਫਿਕੇਸ਼ਨ ਮੇਰੇ ਫੋਨ 'ਚ ਨੇ, ਨੋਟੀਫਿਕੇਸ਼ਨ ਆਏ ਨੇ ਸਾਨੂੰ। ਅਸੀਂ ਨਾ ਕੋਈ ਬਿਜਲੀ ਬੋਰਡ ਦੀ ਜ਼ਮੀਨ ਵੇਚਣ ਦੇਣੀ ਆ ਤੇ ਨਾ ਅਸੀਂ ਇਹ ਬਿਜਲੀ ਪ੍ਰਾਈਵੇਟ ਹੋਣ ਦੇਣੀ ਆ। ਇਹਦੀ ਖਾਤਰ ਲੜਾਂਗੇ ਜਿੰਨਾ ਲੜਿਆ ਗਿਆ ਸਾਡਾ।
ਲੱਗਿਆ ਬੂਥ ਖੜਾ ਸਾਡੇ।
ਬੋਲੋ ਬੋਲੋ।
ਉਹ ਸਾਨੂੰ ਤਾਂ ਉੱਤੇ ਦੂਆ ਵੀ ਨਹੀਂ ਦੇਖਣੇ ਆਂਦਾ ਬਿੱਲ, ਮੋਬਾਈਲ ਤੇ ਪਾਉਂਦੇ ਆ, ਅਨਪੜ੍ਹ ਬੰਦੇ ਆ ਅਸੀਂ।
ਭਾਈ ਸਾਡਾ ਨੰਬਰ ਲਿਖ ਲਓ ਜਿਨ੍ਹਾਂ ਦੇ ਲਾਉਣੇ ਮੀਟਰ।
ਅਸੀਂ ਅਨਪੜ੍ਹ ਬੰਦੇ ਆ, ਸਾਨੂੰ ਉੱਤੇ ਬਿੱਲ ਵੀ ਨਹੀਂ ਦੇਖਣੇ ਆਂਦਾ। ਨਹੀਂ ਅੱਗੇ ਦੂਆ ਲੱਗਿਆ ਸੀ ਮੀਟਰ, ਉਹ ਬਿੱਲ ਕੱਢ ਕੇ ਸਾਨੂੰ ਫੜਾ ਦਿੰਦੇ, ਨਿਆਣੇ ਤੋਂ ਪੜਾ ਲਈਦਾ ਤਾ, ਤਾਰਿਆ ਜੀ ਦਾ। ਤੇ ਹੁਣ ਸਾਨੂੰ ਕੋਈ ਇਹਦਾ ਹਿਸਾਬ ਕਿਤਾਬ ਨਹੀਂ ਆ ਰਿਹਾ।